ਵਜਨ ਤਾਂ ਅਸੀਂ ਕੁਆਂਟਲ ਕੁਆਂਟਲ ਉੱਤੇ ਰੱਖ ਦਈਦਾ। ਨਹੀਂ, ਹੋਰ ਕੰਮ ਪਤਾ ਕੀ ਗੱਲ ਆ, ਥੋੜ੍ਹੀ ਜਿਹੀ ਜ਼ਿੰਦਗੀ ਰਹਿ ਗਈ, ਹੁਣ ਇੱਧਰ ਹੀ ਟਾਈਮ ਪਾਸ ਕਰ ਲੈਣਾ ਮੈਂ। ਮੇਰਾ ਮੁੰਡਾ ਨਾ ਇੱਕੀ ਸਾਲ ਦਾ ਸੀਗਾ, ਇੱਕੀ ਸਾਲ ਦਾ ਹੀ ਪੂਰਾ ਹੋ ਗਿਆ ਸੀਗਾ। ਕੰਮ ਜਿਹੜਾ ਨਸ਼ੇ ਦਾ ਚੱਲਿਆ ਉਹਦੇ 'ਚ ਪੂਰਾ ਹੋ ਗਿਆ ਸੀਗਾ।
ਓਹੋ,
ਇੰਨੀ ਮਿਹਨਤ ਨਹੀਂ ਮਿਲਦੀ ਇੱਥੇ, ਸਾਡਾ ਮਾੜਾ ਮੋਟਾ ਖਰਚਾ ਪਾਣੀ ਬਣੀ ਜਾਂਦਾ। ਸਾਡੇ ਰੋਡਵੇਜ ਕੰਨੀਓ ਕੋਈ ਨਹੀਂ ਸਿਕਿਉਰਿਟੀ ਹੈਗੀ। ਉਹ ਤੋਂ ਬਾਅਦ ਮੰਦਾ ਹੋ ਜਾਂਦਾ, ਫੇਰ ਤਾਂ ਕਦੇ ਸੌ ਬਣ ਗਿਆ, ਕਦੇ ਦੋ ਸੌ ਬਣ ਗਿਆ, ਉਹਦੇ ਨਾਲ ਗੁਜ਼ਾਰਾ ਕਰ ਲਈਦਾ। ਹਾਂਜੀ, ਮੁੰਡਾ ਮੈਂ ਗੋਦ ਲਿਆ ਹੁਣ, ਉਹ ਸੱਤਵੀਂ 'ਚ ਪੜ੍ਹਦਾ, ਮੈਂ ਪੜ੍ਹਾਉਣਾ ਉਹਨੂੰ। ਮੈਂ ਕਿਹਾ ਵੱਡਾ ਵੱਡਾ ਉਹ ਸਹਾਰਾ ਦਊਗਾ ਮੈਨੂੰ।
ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਅੱਜ ਤੁਹਾਨੂੰ ਜਿਹੜਾ ਇੱਕ ਪੰਜਾਬ ਦਾ ਲੁਧਿਆਣੇ ਦਾ ਇੱਕ ਹੀਰੋ ਦਿਖਾਉਣ ਜਾ ਰਿਹਾ। ਪਹਿਲਾਂ ਤਸਵੀਰਾਂ ਤੁਸੀਂ ਦੇਖ ਲਓ, ਇਹ ਜਲੰਧਰ ਬਾਈਪਾਸ ਦੀਆਂ ਨੇ ਜਿੱਥੇ ਬੱਸਾਂ ਰੁਕਦੀਆਂ ਨੇ ਅੰਮ੍ਰਿਤਸਰ ਜਲੰਧਰ ਜਾਣ ਨੂੰ। ਅੱਜ ਇੱਥੇ ਨਵੇਂ ਬਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਪ੍ਰਧਾਨ ਲਗਾਇਆ ਗਿਆ ਪੰਜਾਬ ਦਾ ਅਮਨ ਅਰੋੜਾ, ਜਿਹੜੇ ਉਹ ਪਹੁੰਚ ਰਹੇ ਨੇ ਤੇ ਇਸ ਕਰਕੇ ਭੀੜ ਭਾੜ ਬਹੁਤ ਆ। ਤੇ ਮੇਰੇ ਨਾਲ ਤੁਸੀਂ ਜਿਹੜੇ ਬਜ਼ੁਰਗ ਦੇਖ ਰਹੇ ਹੋ, ਉਹਨਾਂ ਦੀ ਉਮਰ ਲਗਭਗ ਸਤਾਹਠ ਸਾਲ ਦੱਸਦੇ ਨੇ। ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਆ, ਹੀਰੋ ਕਿਉਂ ਨੇ, ਤਸਵੀਰਾਂ 'ਚ ਤੁਸੀਂ ਦੇਖ ਹੀ ਲਿਆ ਹੋਣਾ। ਬਾਪੂ ਜੀ, ਨਾਂ ਕੀ ਤੁਹਾਡਾ?
ਜਵੰਤ ਸਿੰਘ ਜੀ,
ਜਵੰਤ ਸਿੰਘ। ਤੇ ਪਿੰਡ?
ਦੁੱਗਰੀ।
ਪਿੰਡ ਦੁੱਗਰੀ। ਦੁੱਗਰੀ ਪਿੰਡ ਮਸ਼ਹੂਰ ਹੈ ਚਮਕੀਲੇ ਹੋਣਾ ਕਰਕੇ, ਜਿਹੜੇ ਕਿ ਬੜੇ ਫੇਮਸ ਕਲਾਕਾਰ ਗਾਇਕ ਸੀਗੇ ਪੰਜਾਬੀ। ਬਾਪੂ ਜੀ, ਇੰਨੀ ਉਮਰ ਦੇ ਵਿੱਚ ਇੰਨਾ ਭਾਰਾ ਕੰਮ ਕਿਵੇਂ ਕਰ ਲੈਂਦੇ ਹੋ
ਬਸ ਵਾਰ ਵਾਹਿਗੁਰੂ ਦੀ ਕਿਰਪਾ।
ਤੇ ਕਿਉਂ ਕਰਦੇ ਹੋ, ਕੀ ਮਜਬੂਰੀ ਹੈ?
ਮੇਰਾ ਮੁੰਡਾ ਨਾ ਇੱਕੀ ਸਾਲ ਦਾ ਸੀਗਾ, ਇੱਕੀ ਸਾਲ ਦਾ ਹੀ ਪੂਰਾ ਹੋ ਗਿਆ ਸੀਗਾ। ਇਹਦੇ ਕਰਕੇ ਹੁਣ ਮੈਂ ਇਕੱਲਾ ਹੀ ਕਮਾਊਂਗਾ, ਇਸ ਰੋਟ ਕਰਕੇ ਮੇਰਾ ਟਾਈਮ ਪਾਸ ਹੁੰਦਾ ਨਹੀਂਗਾ।
ਅੱਛਾ, ਇੱਧਰ ਆ ਜਾਓ। ਅੱਛਾ,
ਮੈਂ ਹੁਣ ਪੂਰਾ ਹੋ ਗਿਆ, ਇਹ ਹੋ ਗਿਆ ਦੋ ਹਜ਼ਾਰ ਛੇ ਚ।
ਇੱਕੀ ਸਾਲ ਦਾ ਮੁੰਡਾ ਪੂਰਾ ਹੋ ਗਿਆ ਸੀਗਾ ਜੀ? ਕਿਸ ਤਰ੍ਹਾਂ ਜੀ?
ਬਸ ਕੰਮ ਜਿਹੜਾ ਨਸ਼ੇ ਦਾ ਚੱਲਿਆ ਉਹਦੇ 'ਚ ਪੂਰਾ ਹੋ ਗਿਆ ਸੀਗਾ।
ਓਹੋ, ਪੰਜਾਬ ਦਾ ਜਿਹੜਾ ਜਿਹੜਾ ਛੇਵਾਂ ਦਰਿਆ ਜਿਹਨੂੰ ਆਪਾਂ ਕਹਿੰਦੇ ਆ, ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਵਗਦਾ, ਤੇ ਉਹਦੇ ਕਰਕੇ ਇੱਕੀ ਸਾਲ ਦਾ ਬਾਪੂ ਜੀ ਦਾ ਜਿਹੜਾ ਬੇਟਾ ਉਹ ਕਹਿੰਦੇ ਨੇ ਕਿ ਪੂਰਾ ਹੋ ਗਿਆ ਸੀਗਾ, ਜਿਸ ਦੇ ਕਰਕੇ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ, ਮੈਂ ਹੀ ਆ। ਤੇ ਬਾਪੂ ਜੀ, ਹੋਰ ਵੀ ਕੰਮ ਕਰ ਸਕਦੇ ਸੀ, ਇਹੀ ਕੰਮ ਕਿਉਂ ਚੁਣਿਆ?
ਸਾਡੇ ਪੱਕੇ ਰੋਡਵੇਜ ਆ ਨਾ, ਸਾਨੂੰ ਕੋਈ ਨੌਕਰੀ ਤੇ ਰੱਖਦਾ ਨਹੀਂ, ਨਾ ਕੋਈ ਕਾਰਖਾਨੇ ਲੈ ਕੇ ਜਾਂਦਾ। ਇੰਨੀ ਮਿਹਨਤ ਨਹੀਂ ਮਿਲਦੀ ਇੱਥੇ, ਸਾਡਾ ਮਾੜਾ ਮੋਟਾ ਖਰਚਾ ਪਾਣੀ ਬਣੀ ਜਾਂਦਾ। ਸਾਡੇ ਰੋਡਵੇਜ ਕੰਨੀਓ ਕੋਈ ਨਹੀਂ ਸਿਕਿਉਰਿਟੀ ਹੈਗੀ ਕੋਈ।
ਤੇ ਬਾਪੂ ਜੀ, ਜਿਹੜਾ ਤੁਸੀਂ ਬੋਰਾ ਚੱਕ ਕੇ ਉੱਪਰ ਚੜਾ ਰਹੇ ਸੀ, ਕਿੰਨਾ ਕੁ ਵਜਨ ਸੀ ਉਹਦਾ?
ਹਾਂਜੀ, ਵਜਨ ਤਾਂ ਅਸੀਂ ਕੁਆਂਟਲ ਕੁਆਂਟਲ ਉੱਤੇ ਰੱਖ ਦਈਦਾ
ਤੇ ਸਾਰਾ ਦਿਨ ਚੱਲਦਾ ਕੰਮ ਇਹ?
ਸਾਰਾ। ਹਾਂ, ਸਾਰੇ ਜਾਣੀ ਸਵੇਰ ਤੋਂ ਸ਼ਾਮ ਤੱਕ।
ਤੇ ਕੋਈ ਦਵਾਈ ਬੂਟੀ ਵੀ ਖਾਂਦੇ ਹੋ ਕਿ ਤੰਦਰੁਸਤ ਹੋ ਪੂਰੇ?
ਨੋ ਨੋ, ਦਵਾਈ ਬੂਟੀ ਨਹੀਂ, ਦੁੱਧ ਦੱਧ ਵੀ ਦੁੱਧ ਦੱਧ ਪਿਆ।
ਅੱਛਾ, ਦੁੱਧ ਪੀਂਦੇ ਹੋ, ਠੀਕ ਹੈ।
ਹਾਂ,
ਤੇ ਬਾਪੂ ਜੀ, ਜੇ ਤੁਹਾਨੂੰ ਕੋਈ ਹੋਰ ਕੰਮ ਮਿਲ ਜੇ ਉਹ ਕਰਨਾ ਚਾਹੋਗੇ ਤੁਸੀਂ?
ਨਹੀਂ, ਹੋਰ ਕੰਮ ਪਤਾ ਕੀ ਗੱਲ ਆ, ਥੋੜ੍ਹੀ ਜਿਹੀ ਜ਼ਿੰਦਗੀ ਰਹਿ ਗਈ, ਹੁਣ ਇੱਧਰ ਹੀ ਟਾਈਮ ਪਾਸ ਕਰ ਲੈਣਾ ਮੈਂ।
ਤੇ ਰਹਿੰਦੀ ਉਮਰ ਤੱਕ ਆਹੀ ਕੰਮ ਕਰਨਾ?
ਜੇ ਹਾਂ, ਜੇ ਭਗਵੰਤ ਮਾਨ ਸਾਨੂੰ ਕੋਈ ਸੁਵਿਧਾ ਦਿੰਦੀ ਆ ਜਾਂ ਸਾਨੂੰ ਕੋਈ ਦਿੰਦੀ ਆ ਰੋਡਵੇਜ਼ 'ਚ ਹੀ, ਤਾਂ ਅਸੀਂ ਲੈਣ ਨੂੰ ਤਿਆਰ ਆ।
ਹਾਂ, ਚਲੋ ਭਗਵੰਤ ਮਾਨ ਉਹਨਾਂ ਨੇ ਤਾਂ ਖੈਰ ਕੀ ਹੁਣ ਸੁਵਿਧਾ ਦੇਣੀ ਹੈ।
ਜਿਹੜੇ ਸਾਡੇ ਦਰਸ਼ਕ ਨੇ, ਜਿਹੜੇ ਦੇਖ ਰਹੇ ਨੇ, ਤੇ ਬਾਪੂ ਜੀ ਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਅਗਰ ਹੈਲਪ ਕਰਨੀ ਚਾਹੋ ਤੁਸੀਂ ਇਹਨਾਂ ਦੀ ਤਾਂ ਇਹ ਜਲੰਧਰ ਬਾਈਪਾਸ ਚੌਂਕ ਹੈ, ਜਿੱਥੇ ਬੱਸਾਂ ਜਲੰਧਰ ਅੰਮ੍ਰਿਤਸਰ ਨੂੰ ਜਾਂਦੀਆਂ ਨੇ, ਤੇ ਉੱਥੇ ਬਾਪੂ ਜੀ ਇਹ ਕਿੰਨੇ ਸਾਲਾਂ ਤੋਂ ਇੱਥੇ
ਮੈਂ ਉੱਨੀ ਸੌ ਇਕਾਨਵੇਂ ਦਾ ਭਰਤੀ ਹਾਂ। ਸਾਡੇ ਬੱਸ ਸਟੈਂਡ ਤੇ ਵੀ ਡਿਊਟੀ ਲੱਗਦੀ ਆ, ਬਾਈਪਾਸ ਵੀ ਲੱਗਦੀ ਆ।
ਭਰਤੀ ਤੋਂ? ਮਤਲਬ
ਉੱਨੀ ਸੌ ਕੰਮ ਦਾ ਜਿਹੜੀ ਉੱਨੀ ਸੌ ਇਕਾਨਵੇਂ ਦਾ ਮੈਂ ਕੁਲੀ ਦਾ ਹੀ ਕੰਮ ਕਰਦਾ।
ਅੱਛਾ ਅੱਛਾ, ਉੱਨੀ ਸੌ ਇਕਾਨਵੇਂ ਤੋਂ।
ਹਾਂਜੀ ਹਾਂਜੀ,
ਤਾਂ ਬਾਪੂ ਜੀ ਕੰਨੀ ਦੇਖ ਕੇ ਜਿਹੜਾ ਸਾਨੂੰ ਸ਼ਰਮ ਆ ਗਈ ਕਿ ਇਹ ਬਾਪੂ ਜੀ ਤਾਂ ਇੰਨਾ ਵਜਨ ਚੱਕ ਕੇ ਬੱਸ ਦੇ ਉੱਪਰ ਚੜਾਈ ਜਾਂਦੇ ਸੀਗੇ, ਚੱਲਦੀਆਂ ਬੱਸਾਂ 'ਚ, ਜੇ ਬੱਸ ਚੱਲਦੀ ਪਈ ਸੀਗੀ ਤੇ ਉਹ ਵਜਨ ਇੰਨਾ ਚੱਕੀ ਜਾਂਦੇ ਸੀਗੇ, ਤੇ ਅਗਰ ਸਾਨੂੰ ਇੰਨਾ ਵਜਨ ਚੱਕਣਾ ਇੱਕ ਮਿੰਟ ਵੀ ਪੈ ਜਾਏ ਤਾਂ ਅਸੀਂ ਨਹੀਂ ਚੱਕ ਸਕਦੇ। ਗੋਡੇ ਗਿੱਟੇ ਸਹੀ ਨੇ ਇਸ ਉਮਰ ਦੇ ਵਿੱਚ ਪੂਰੇ?
ਬਿਲਕੁਲ ਬਿਲਕੁਲ,
ਅੱਛਾ, ਅੱਜ ਕੱਲ੍ਹ ਤਾਂ ਚਾਲੀ ਪੰਤਾਲੀ ਸਾਲ ਤੇ ਹੀ ਗੋਡੇ ਜਿਹੜੇ ਜਵਾਬ ਦੇ ਦਿੰਦੇ, ਤੁਸੀਂ ਸਤਾਹਠ ਸਾਲ ਦੀ ਉਮਰ 'ਚ ਇੰਨਾ ਭਾਰ ਚੱਕੀ ਫਿਰਦੇ ਹੋ।
ਕੋਈ ਨਹੀਂ ਜਵਾਬ ਦਿੱਤਾ, ਸਰੀਰ ਵਧੀਆ ਬਿਲਕੁਲ।
ਪੂਰਾ ਵਧੀਆ।
ਹਾਂਜੀ, ਦੁੱਧ ਦੱਧ ਪੀਦਾ।
ਤੇ ਮਿਹਨਤਾਨਾ ਜਿਹੜਾ ਤੁਹਾਨੂੰ ਮਿਲ ਜਾਂਦਾ ਜਿਹੜਾ ਇੰਨਾ ਵਜਨ ਚੱਕਦੇ ਹੋ?
ਇਹ ਸਿਆਲੇ ਸਿਆਲੇ ਹੀ ਮਿਲਦਾ ਬਸ, ਉਦੋਂ ਬਾਅਦ ਤਾਂ ਫਿਰ ਖਤਮ ਹੋ ਜਾਂਦਾ ਕੰਮ ਸਾਡਾ। ਤੇ ਸਿਆਲੇ ਸਿਆਲੇ ਸਾਡਾ ਹੌਜ਼ਰੀ ਲਾਈਨ ਆ, ਹੌਜ਼ਰੀ ਲਾਈਨ ਦਾ ਚੱਲਦਾ,
ਅੱਛਾ ਅੱਛਾ, ਉਹ ਚੱਲਦਾ ਹੋਜਰੀ ਦਾ ਜਿਹੜਾ ਤੇ ਸਾਰਾ ਕੱਪੜਾ, ਸਵੈਟਰਾਂ, ਜੈਕਟਾਂ ਇਹਨਾਂ ਦੇ ਬੋਰੇ ਆਉਂਦੇ ਜ਼ਿਆਦਾ, ਤੇ ਉਸ ਤੋਂ ਬਾਅਦ ਫਿਰ ਮੰਦੀ ਹੋ ਜਾਂਦੀ ਆ।
ਇਹਨਾਂ ਦੇ ਬੋਰੇ ਆਉਂਦੇ ਆ ਜੀ। ਉਸ ਤੋਂ ਬਾਅਦ ਮੰਦਾ ਹੋ ਜਾਂਦਾ, ਫੇਰ ਤਾਂ ਕਦੇ ਸੌ ਬਣ ਗਿਆ, ਕਦੇ ਦੋ ਸੌ ਬਣ ਗਿਆ, ਉਹਦੇ ਨਾਲ ਗੁਜ਼ਾਰਾ ਕਰ ਲਈਦਾ।
ਤੇ ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਆ?
ਪਰਿਵਾਰ ਮੇਰਾ ਜਮਾਈ ਆ, ਗੁੱਡੀ ਆ, ਮੁੰਡਾ ਮੇਰਾ ਪੂਰਾ ਹੋ ਗਿਆ ਸੀਗਾ, ਗੁੱਡੀ ਮੈਂ ਘਰੇ ਰੱਖੀ ਹੋਈ ਆ।
ਤੇ ਆਪਣਾ ਤੁਸੀਂ ਫੋਨ ਨੰਬਰ ਦੱਸ ਦਿਓ ਕਿੰਨਾ ਤੁਹਾਡਾ?
ਅਠਾਨਵੇਂ ਸੱਤ ਸੌ ਤੇਈ ਚੌਦਾਂ ਇੱਕ ਸੌ ਅਠਾਰਾਂ।
ਚੌਦਾਂ ਇੱਕ ਸੌ ਅਠਾਨਵੇਂ ਸੱਤ ਸੌ ਤੇਈ ਚੌਦਾਂ ਇੱਕ ਸੌ ਅਠਾਰਾਂ, ਜਵੰਦਾ ਸਿੰਘ, ਪਿੰਡ ਦੁਗਰੀ।
ਹਾਂਜੀ ਹਾਂਜੀ, ਜਵੰਦਾ ਸਿੰਘ। ਹਾਂਜੀ, ਮੁੰਡਾ ਮੈਂ ਗੋਦ ਲਿਆ ਹੁਣ, ਉਹ ਸੱਤਵੀਂ 'ਚ ਪੜ੍ਹਦਾ, ਮੈਂ ਪੜ੍ਹਾਉਣਾ ਉਹਨੂੰ। ਮੈਂ ਕਿਹਾ ਵੱਡਾ ਵੱਡਾ ਉਹ ਸਹਾਰਾ ਦਊਗਾ ਮੈਨੂੰ।
ਕਿਆ ਬਾਤ ਹੈ। ਠੀਕ ਹੈ ਜੀ, ਬਹੁਤ ਬਹੁਤ ਵਧੀਆ ਜੀ, ਪ੍ਰਮਾਤਮਾ ਉਹਦੀ ਵੀ ਲੰਮੀ ਉਮਰ ਕਰੇ ਜੀ।
ਹਾਂਜੀ,
ਤਾਂ ਕਰਕੇ ਮੈਂ ਚਾਹਿਆ ਕਿ ਬਾਪੂ ਜੀ ਨੂੰ ਜਿਹੜਾ ਦਿਖਾਵਾਂ ਤੁਹਾਨੂੰ ਵੀ ਤੇ ਤੁਹਾਡੇ ਨਾਲ ਵੀ ਜਿਹੜਾ ਬਾਪੂ ਜੀ ਨੂੰ ਰੂਬਰੂ ਕਰਾਇਆ ਜਾਵੇ। ਅਗਰ ਕੋਈ ਹੈਲਪ ਕਰਨੀ ਚਾਹੋ ਇਹਨਾਂ ਦੀ ਤਾਂ ਇਹ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਵੀ ਤੁਸੀਂ ਇਹਨਾਂ ਦੀ ਹੈਲਪ ਕਰ ਸਕਦੇ ਹੋ। ਅਗਰ ਬਾਪੂ ਜੀ ਨੂੰ ਮਿਲਣਾ ਚਾਹੋ ਤੇ ਬਾਪੂ ਜੀ ਇੱਥੇ ਹੀ ਹੁੰਦੇ ਨੇ ਜਲੰਧਰ ਬਾਈਪਾਸ ਚੌਂਕ ਤੇ। ਤੇ ਬਾਪੂ ਜੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ ਜੀ।
ਅੱਛਾ ਜੀ,
ਇੱਕੀ ਸਾਲ ਦੀ ਉਮਰ ਦੇ ਵਿੱਚ ਬੇਟਾ ਕਹਿੰਦੇ ਨਸ਼ਾ ਕਰਨ ਕਰਕੇ ਮੇਰਾ ਪੂਰਾ ਹੋ ਗਿਆ ਸੀ, ਪਰਿਵਾਰ ਦੇ ਵਿੱਚ ਕੋਈ ਜਿਹੜਾ ਕਮਾਉਣ ਵਾਲਾ ਨਹੀਂ, ਜਿਸ ਕਰਕੇ ਮੈਨੂੰ ਇਹ ਕੰਮ ਚੁਣਨਾ ਪਿਆ ਔਰ ਮੈਂ ਕਈ ਸਾਲਾਂ ਤੋਂ ਇਹੀ ਕੰਮ ਕਰ ਰਿਹਾ ਤੇ ਹੋਰ ਕੋਈ ਕੰਮ ਵੀ ਨਹੀਂ ਮੈਂ ਕਹਿੰਦੇ ਕਰਨਾ ਚਾਹੁੰਦਾ, ਮੈਨੂੰ ਇਸੇ ਕੰਮ ਦੇ ਵਿੱਚ ਹੀ ਖੁਸ਼ੀ ਮਿਲਦੀ ਆ।
ਚੰਗਾ ਜੀ।
ਤਾਂ ਇਹ ਬੱਸਾਂ ਤੁਸੀਂ ਦੇਖ ਰਹੇ ਹੋ, ਇਹ ਜਿਹੜੀਆਂ ਜਲੰਧਰ ਅੰਮ੍ਰਿਤਸਰ ਨੂੰ ਜਾਂਦੀਆਂ ਨੇ, ਇਹ ਉਹ ਬੱਸਾਂ ਨੇ ਜਿਨ੍ਹਾਂ ਦੇ ਉੱਪਰ ਮਾਲ ਚੜਾਇਆ ਜਾਂਦਾ। ਤੇ ਬਾਪੂ ਜੀ ਹੁਣੀ ਇੱਥੇ ਜਿਹੜਾ ਕੁਲੀ ਦਾ ਕੰਮ ਕਰਦੇ ਨੇ, ਕੁਇੰਟਲ ਕੁਇੰਟਲ ਵਜਨ ਨੂੰ ਕੁਛ ਵੀ ਨਹੀਂ ਸਮਝਦੇ ਤੇ ਬੱਸਾਂ ਦੇ ਉੱਪਰ ਜਿਹੜਾ ਉਹ ਚੜਾਈ ਜਾਂਦੇ ਨੇ। ਤੇ ਮੈਂ ਤੁਹਾਨੂੰ ਇੱਕ ਵਾਰ ਉਹ ਬੋਰੇ ਵੀ ਦਿਖਾ ਦਿੰਦਾ, ਜਿਹੜੇ ਬੋਰੇ ਬਾਪੂ ਜੀ ਚੱਕ ਕੇ ਬੱਸ ਦੇ ਉੱਪਰ ਚੜਾਉਂਦੇ ਨੇ। ਅਹ ਕੀ ਨਾਮ ਹੈ ਜੀ ਤੁਹਾਡਾ?
ਰਜੇਸ਼ ਕੁਮਾਰ।
ਇਹ ਪਤਾ ਰਜੇਸ਼ ਜੀ, ਵਜਨ ਕਿੰਨਾ ਹੋ ਗਿਆ ਬੋਰੇ ਦਾ?
ਇਹ ਕਰ ਚਾਲੀ ਕਿਲੋ ਆ ਭਾਈ।
ਚਾਲੀ ਕਿਲੋ ਦਾ ਬੋਰਾ?
ਹਾਂਜੀ।
ਚਾਲੀ ਕਿਲੋ ਦਾ ਕਹਿੰਦੇ ਨੇ, ਕੋਈ ਸੱਠ ਦਾ ਵੀ ਹੁੰਦਾ, ਅੱਸੀ ਦਾ ਵੀ ਹੁੰਦਾ।
ਹਾਂ, ਸੱਠ ਦਾ ਵੀ ਹੁੰਦਾ, ਅੱਸੀ ਦਾ ਵੀ ਹੁੰਦਾ ਭਾਈ।
ਅਲੱਗ-ਅਲੱਗ ਵਜਨ ਦੇ।
ਅਲੱਗ ਅਲੱਗ ਹੁੰਦਾ ਵਜਨ, ਹਾਂਜੀ।
ਠੀਕ ਹੈ ਜੀ। ਤਾਂ ਬੋਰੇ ਤੁਸੀਂ ਦੇਖ ਰਹੇ ਹੋ, ਇਹਨੂੰ ਚੱਕ ਕੇ ਕੋਈ ਇੱਕ ਮਿੰਟ ਖੜ ਨਹੀਂ ਸਕਦਾ, ਜਿਹੜਾ ਸਤਾਹਠ ਸਾਲ ਦੀ ਉਮਰ ਦੇ ਵਿੱਚ ਬਾਪੂ ਜੀ ਇਹ ਬੱਸ ਦੇ ਉੱਪਰ ਚੜਾ ਰਹੇ ਸੀਗੇ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.